ਤੇ ਸਿੱਖਾਂ ਦੀ ਦਸਤਾਰ ਦੀ ਬੈਤ ਵੀ ਕਦੇ ਕੇਸਾਂ ਦੀ ਬੈਤ ਵੀ ਕਦੇ ਕਕਾਰਾਂ ਦੀ ਬੈਤ ਵੀ ਪਰ ਬੜੀ ਮਾੜੀ ਗੱਲ ਹੈ ਕਿ ਕੱਲ ਜੋਧਪੁਰ ਰਾਜਸਥਾਨ ਦੇ ਵਿੱਚ ਸਿੱਖ ਬੱਚਿਆਂ ਨੂੰ ਆਪਣੇ ਕਕਾਰ ਉਤਾਰ ਕੇ ਉਸ ਪ੍ਰੀਖਿਆ ਵਿੱਚ ਬੈਠਣ ਵਾਸਤੇ ਕਿਹਾ ਗਿਆ ਇੱਕ ਬੱਚੀ ਨੂੰ ਇਥੋਂ ਤੱਕ ਕਹਿ ਦਿੱਤਾ ਪਬਲਿਕਲੀ ਕਿ ਆਪਨੀ ਟੀ-ਸ਼ਰਟ ਉਤਾਰ ਕੇ ਤੇ ਆਪਣੀ ਕਿਰਪਾਨ ਹੇਠੋਂ ਉਤਾਰ ਕੇ ਫਿਰ ਤੂੰ ਪ੍ਰੀਖਿਆ ਵਿੱਚ ਬੈਠ ਸਕਦੀ ਹੈ ਇੱਕ ਬੱਚੇ ਨੂੰ ਕਿਹਾ ਕਿ ਆਪਣੀ ਕਿਰਪਾਨ ਆਪਣਾ ਕੜਾ ਇਥੋਂ ਉਤਾਰ ਕੇ ਦਸਤਾਰ ਦੇ ਅੰਦਰ ਕੇਸਾਂ ਵਿੱਚ ਲਾਇਆ ਹੋਇਆ ਜਿਹੜਾ ਕੰਗਾ ਹੈ ਉਹ ਵੀ ਉਤਾਰ ਕੇ ਤੁਹਾਨੂੰ ਇਸ ਪ੍ਰੀਖਿਆ ਦੇ ਵਿੱਚ ਬੈਠਣਾ ਪਿਆਗਾ ਔਰ ਕਈ ਥਾਵਾਂ ਤੋਂ ਸੁਣਿਆ ਕਿ ਇੱਕ ਕਾਰਾਂ ਦੀﾞﾞਬਲੀ ਵਿੱਚ ਜਿਹੜੇ ਪ੍ਰਬੰਧਕ ਸੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇੱਕ ਉੱਚ ਪੱਧਰੀ ਕਮੇਟੀ ਬਣਾ ਕੇ ਜਿਸ ਵਿੱਚ ਸੁਪਰੀਮ ਕੋਰਟ ਜਾਂ ਹਾਈ ਕੋਰਟ ਦੇ ਕੋਰਟੈਡ ਜੱਜ ਸਿੱਖ ਜੱਜ ਪਾਏ ਜਾਣ ਵਕੀਲ ਪਾਏ ਜਾਣ ਇੱਕ ਵੱਡੀ ਕਮੇਟੀ ਬਣਾ ਕੇ ਇਹ ਜਿਹੜੀ ਘਟਨਾ ਹੈ ਇਹਦੀ ਜਾਂਚ ਪੜਤਾਲ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੱਲ ਜੋਧਪੁਰ ਰਾਜਸਥਾਨ ਦੇ ਵਿੱਚ ਇੱਕ ਬੜੀ ਦੁਖਦਾਈ ਘਟਨਾ ਵਾਪਰੀ ਹੈ। ਜੋ ਕਿ ਉੱਥੇ ਡਾਇਰੈਕਟ ਰਿਕਰੂਟਮੈਂਟ ਦਾ ਜੋ ਸਿਵਲ ਜੱਜ ਦਾ ਜੋ ਇਮਤਿਹਾਨ ਹੋਣਾ ਸੀ। ਉਸ ਇਮਤਿਹਾਨ ਵਿੱਚ ਭਾਗ ਲੈਣ ਵਾਸਤੇ ਕੁਸ਼ਮਰਤਾਰੀ ਬੱਚੇ-ਬੱਚੀਆਂ ਵੀ ਪਹੁੰਚੇ ਹੋਏ ਸਨ। ਪਰ ਬੜੀ ਮਾੜੀ ਗੱਲ ਉਦੋਂ ਵਾਪਰੇ ਕਿ ਹਿੰਦੁਸਤਾਨ ਦੇ ਸੰਵਿਧਾਨ ਦੀ ਜੋ ਆਰਟੀਕਲ 25 ਹੈ ਉਹਦੇ ਮੁਤਾਬਕ ਹਰ ਇੱਕ ਧਰਮ ਦੇ ਵਿਅਕਤੀ ਨੂੰ ਆਪਣੇ ਧਰਮ ਦੇ ਅਨੁਸਾਰ ਆਜ਼ਾਦੀ ਨਾਲ ਜਿਉਣ ਦਾ ਹੱਕ ਹੈ ਔਰ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਦਾ ਹੱਕ ਹੈ ਪਰ ਇਸ ਦੇ ਬਾਵਜੂਦ ਵੀ ਹਿੰਦੁਸਤਾਨ ਦੇ ਵਿੱਚ ਇੰਗੀਆਂ ਜਿਹੜੇ ਘਟਨਾਵਾਂ ਨੇ ਉਹ ਸਿੱਖਾਂ ਦੇ ਨਾਲ ਵਾਪਰਨ ਦਾ ਬਹੁਤ ਵੱਡਾ ਵਰਤਾਰ ਜਿਹੜਾ ਉਹ ਵਰਤ ਰਿਹਾ ਕਿ ਤੇ ਸਿੱਖਾਂ ਦੀ ਦਸਤਾਰ ਵੀ ਬੇਅਦਬੀ ਕਦੇ ਕੇਸਾਂ ਦੀ ਬੇਅਦਬੀ ਕਦੇ ਕਕਾਰਾਂ ਦੀ ਬੇਅਦਬੀ ਪਰ ਬੜੀ ਮਾੜੀ ਗੱਲ ਹੈ ਕਿ ਕੱਲ ਜੋਧਪੁਰ ਰਾਜਸਥਾਨ ਦੇ ਵਿੱਚ ਸਿੱਖ ਬੱਚਿਆਂ ਨੂੰ ਆਪਣੇ ਕਕਾਰ ਉਤਾਰ ਕੇ ਉਸ ਪ੍ਰੀਖਿਆ ਵਿੱਚ ਬੈਠਣ ਵਾਸਤੇ ਕਿਹਾ ਗਿਆ ਇੱਕ ਬੱਚੀ ਨੂੰ ਇਥੋਂ ਤੱਕ ਕਹਿ ਦਿੱਤਾ ਪਬਲਿਕਲੀ ਕਿ ਆਪਨੀ ਟੀ-ਸ਼ਰਟ ਉਤਾਰ ਕੇ ਤੇ ਆਪਣੀ ਕਿਰਪਾਨ ਹੇਠੋਂ ਉਤਾਰ ਕੇ ਫੇਰ ਤੂੰ ਪ੍ਰੀਖਿਆ ਵਿੱਚ ਬੈਠ ਸਕਦੀ ਹੈ ਇੱਕ ਬੱਚੇ ਨੂੰ ਕਿਹਾ ਕਿ ਆਪਣੀ ਕਿਰਪਾਨ ਆਪਣਾ ਕੜਾ ਇਥੋਂ ਧੱਕ ਕੇ ਦਸਤਾਰ ਦੇ ਅੰਦਰ ਕੇਸਾਂ ਵਿੱਚ ਲਾਇਆ ਹੋਇਆ ਜਿਹੜਾ ਕੰਗਾ ਹੈ ਉਹ ਵੀ ਟਰੱਕ ਤੇ ਤੁਹਾਨੂੰ ਇਸ ਤਰੀਕੇ ਦੇ ਵਿੱਚ ਬੈਠਣਾ ਪਿਆਗਾ ਔਰ ਕਈ ਥਾਵਾਂ ਤੋਂ ਸੁਣਿਆ ਕਿ ਇੱਕ ਕਾਰਾਂ ਦੀ ਬਜੜੀ ਵਿੱਚ ਜਿਹੜੇ ਪ੍ਰਬੰਧਕ ਸੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇੱਕ ਉੱਚ ਪੱਧਰੀ ਕਮੇਟੀ ਬਣਾ ਕੇ ਜਿਸ ਵਿੱਚ ਸੁਪਰੀਮ ਕੋਰਟ ਜਾਂ ਹਾਈ ਕੋਰਟ ਦੇ ਕੋਰਟੈਡ ਜੱਜ ਸਿੱਖ ਜੱਜ ਪਾਏ ਜਾਣ ਵਕੀਲ ਪਾਏ ਜਾਣ ਇੱਕ ਵੱਡੀ ਕਮੇਟੀ ਬਣਾ ਕੇ ਇਹ ਜਿਹੜੀ ਘਟਨਾ ਹੈ ਇਹਦੀ ਜਾਂਚ ਪੜਤਾਲ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਔਰ ਜਿਹੜੇ ਇਸ ਵਰਤਾਰੇ ਤੇ ਮਲਜ਼ਮ ਨੇ ਜਿਹੜੇ ਲੋਕਾਂ ਨੇ ਇੱਕ ਧਰਮ ਨੂੰ ਨਿਸ਼ਾਨਾ ਬਣਾ ਕੇ ਇੱਕ ਫਿਰਕੂ ਜਿਹੜਾ ਦਿਖਾਵਾ ਉਹਨਾਂ ਨੇ ਕੀਤਾ ਉਹਨਾਂ ਜਿਹੜੇ ਮਲਜ਼ਮ ਨੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹਦੇ ਉਹਨਾਂ ਨੂੰ ਸਜ਼ਾਵਾਤਮਾਉਣ ਵੱਲ ਵੀ ਜਿਹੜਾ ਉਹ ਚੇਚੇ ਤੌਰ ਤੇ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਮੂਹ ਸੰਗਤ ਤੇ ਪੰਥ ਦੇ ਸਹਿਯੋਗ ਦੇ ਨਾਲ ਕਰਨਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ